ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹਨਾਂ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ। ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਤਗੜਾ ਰੱਖੋ ਜੇਰਾ, ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਸਾਡੇ ਹਿੱਸੇ ਹੀ ਆ, ਪੰਜਾਬੀਆਂ ਦੇ ਹਿੱਸੇ ਹੀ ਆ। ਇਹ ਗੁਰੂ ਮਹਾਰਾਜ ਦੀ ਮਾਝੇ ਦੀ ਜਿਹੜੀ ਧਰਤੀ ਆ, ਇਹ ਬੜੀ ਪਵਿੱਤਰ ਤੇ ਬੜੀ ਸੂਰਬੀਰਾਂ ਦੀ ਧਰਤੀ ਆ, ਬੜਾ ਕੁਝ ਸਹਿ ਆਏ ਨੇ। ਤੇ ਇਹ ਵੀ ਜਿਹੜੀ ਮਾਰ ਆ, ਮੈਂ ਸਮਝਦਾ ਬਹੁਤ ਔਖਾ ਆ ਆਪਣੇ ਘਰ ਛੱਡਣੇ, ਆਪਣੇ ਭਰੇ ਭਰਾਏ ਘਰ ਛੱਡਣੇ ਔਰ ਡੰਗਰ ਪਸ਼ੂ, ਆਪਣੀਆਂ ਚੀਜ਼ਾਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਰੇ ਪਰੇ ਜਾਣਾ। ਸੋ ਹੁਣ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਪ੍ਰਮੋਟਰ ਆ, ਅਸੀਂ 10 ਸ਼ੋਅ ਕਰ ਰਹੇ ਹਾਂ ਕੈਨੇਡਾ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ, ਆਪਣੀ ਵੀ ਕਰਾਂਗੇ।